ਮੈਨੂੰ ਲੱਗੇ ਜਿਵੇਂ ਮਿਲ ਗਈ ਖੁਦਾਈ, ਵੇ ਢੋਲਾ ਤੇਰੇ ਇਸ਼ਕੇ ਨੇ ਗਏ, ਵੇ ਢੋਲਾ ਤੇਰੇ ਇਸ਼ਕੇ ਨੇ। ਇਹ ਰੋਸ਼ਨੀ ਬਚਪਨ ਤੋਂ ਹੀ ਗਈ ਆ। ਮੰਮੀ ਨੇ ਬੜੇ ਬੜੇ ਜਗ੍ਹਾ ਇਲਾਜ ਕਰਾਇਆ, ਬੜੇ ਬੜੇ ਹਸਪੀਟਲ ਘੁੰਮੇ ਆ। ਮੰਮਾ ਕਹਿੰਦੇ ਘਰ ਬੂਹਾ ਵੀ ਵਿਕ ਜਾਵੇ, ਮੇਰੇ ਵੱਲੋਂ ਮੇਰੀ ਧੀ ਦੀਆਂ ਅੱਖਾਂ ਬਣ ਜਾਣ। ਇੱਥੇ ਲੋਕੀ ਮੈਨੂੰ ਕਈ ਕਈ ਮਜ਼ਾਕ ਕਰਦੇ ਆ, ਕਈ ਕਹਿ ਦਿੰਦੇ ਤੂੰ ਕਦੇ singer ਬਣ ਨਹੀਂ ਸਕਦੀ ਆ, ਇਹ ਕਰ ਕਰ ਨਹੀਂ ਸਕਦੀ ਆ। ਦੀ ਖੇਡ ਨਾ ਖੇਡੀ ਯਾਰਾ, ਹਰ ਜਾਣਾ ਮੈਂ ਹਰ ਜਾਣਾ। ਦੀ ਆ ਮੇਰਾ ਗਾਣਾ ਲਖਵਿੰਦਰ ਭਾਜੀ ਨੇ ਕਰਾਇਆ ਆ, ਉਹਨਾਂ ਨੇ ਟਰੈਕ ਟਰੂਕ ਮੈਨੂੰ ਕਰਾਇਆ, ਵਧੀਆ ਗਾਣਾ, ਮੇਰਾ ਆਪਣਾ ਗਾਣਾ ਵੀ ਲਿਖਿਆ ਹੋਇਆ ਆ, ਹੋਰ ਵੀ ਗਾਣੇ ਆਪਣੇ ਪਏ ਆ। ਬਦਲ ਗਿਆ ਏ ਤੂੰ ਸੱਚ ਮੁੱਚ ਹੀ ਕਿ ਮੈਨੂੰ ਪਤਾ ਨਹੀਂ। ਲ- ਸਲੀਮ ਭਾਜੀ ਨੂੰ ਮਿਲੇ ਆ,
ਤੁਸੀਂ ਕਦੇ ਦੇਖਿਆ ਨਹੀਂ ਹਨਾ ਉਹਨਾਂ ਨੂੰ?
ਸਚਨ ਨੂੰ, ਨਿਰਮਲ ਸਿੱਧੂ ਨੂੰ। ਇੱਦਾਂ ਆਪਾਂ ਵਾਇਸ ਆਫ ਪੰਜਾਬ 'ਚ ਪਹਿਲੇ ਪਹਿਲੇ ਦਿਨ ਗਿਆ ਸੀ, ਫਿਰ ਉਹਨਾਂ ਨੇ ਆਪਾਂ ਨੂੰ ਸ਼ਗਨ ਪਾਇਆ, ਹਜ਼ਾਰ ਸਲੀਮ ਨੂੰ ਤੇ ਹਜ਼ਾਰ ਸਚਨ ਨੇ ਦਿੱਤਾ। ਉਹਨਾਂ ਨੇ ਬੜੇ ਆਪਣੇ ਵਧੀਆ ਕਮੈਂਟ ਦਿੱਤੇ ਹੋਏ ਆ। ਫਿਰ ਉਹਨਾਂ ਨੇ ਵਧੀਆ ਵਧੀਆ ਕਹਿੰਦੇ ਤੁਸੀਂ ਬੜਾ ਅੱਛਾ ਗਾਉਂਦੇ। ਫਿਰ ਮੈਂ ਇੱਕ ਮੈਂ ਫਸਟ ਰਾਊਂਡ ਗਈ ਆ, ਚੰਡੀਗੜ੍ਹ ਗਈ ਤਾਂ ਉੱਥੋਂ ਬਸ ਮੈਂ ਉਦੋਂ ਰਿਆਈ ਨਹੀਂ ਨਾ ਕੀਤਾ ਸੀ ਤੇ ਉਸ ਤੋਂ ਮੈਨੂੰ ਫਿਰ ਮੈਂ ਇਸ ਤੋਂ ਬਾਹਰ ਆ ਗਈ।
ਅਹ ਇੱਧਰ ਪੰਜਾਬ ਤੋਂ ਹਟ ਕੇ ਬਾਹਰ ਨਹੀਂ ਕਦੇ ਟਰਾਈ ਕੀਤਾ ਹੋਰ ਰਿਐਲਿਟੀ ਸ਼ੋਜ਼ ਦੇ ਵਿੱਚ?
ਆਪਾਂ ਗਏ ਰਿਐਲਿਟੀ ਸ਼ੋਅ ਤੇ ਬਸ ਹਿੰਦੀ ਗਾਣੇ 'ਚ ਵੀ ਗਏ ਹੋਏ ਆ, ਹਿੰਦੀ ਗਾਣੇ ਸ਼ੋਅ ਵੀ ਕੀਤੇ ਵਾਹਵਾ, ਤੇ ਹੋਰ ਆਪਾਂ ਚੰਡੀਗੜ੍ਹ ਤੱਕ ਵੀ ਗਏ ਆ, ਉੱਥੇ ਵੀ ਦਿੱਲੀ ਤੱਕ ਵੀ ਗਏ ਆ।
ਸਕੂਲ ਸਕਾਲ ਵੀ ਨਹੀਂ ਗਏ, ਕੋਸ਼ਿਸ਼ ਕੀਤੀ ਕਦੇ ਕਿ ਪੜਿਆ ਜਾਵੇ ਜਾਂ ਕੁਛ?
ਸਕੂਲ ਹੁਣ ਮੈਂ ਜਾਂਦੀ ਰਹੀ, ਹੁਣ ਮੈਂ ਹਟ ਗਈ ਹਾਂ, ਕਾਫੀ ਦੇਰ ਹੋ ਗਈ ਆ। ਪਹਿਲਾਂ ਮੈਂ ਜਾਂਦੀ ਰਹੀ ਸੀ। ਬਰੇਲ ਤੋਂ ਆਪਣਾ ਕੰਮ ਕਰੀ, ਜਿਹੜੀ ਬਰੇਲ ਹੁੰਦੀ ਨਾ, ਉਹ ਤੇ ਫਿਰ ਜਿੱਦਾਂ ਆਪਾਂ ਕਾਪੀ ਦਾ ਕੱਪ ਨਹੀਂ ਡੇ ਲਿਖੀ ਦੇ ਬਣਾਈ ਦੇ ਆ, ਫਿਰ ਆਪਾਂ ਉਸ ਹਿਸਾਬ ਨਾਲ ਬਰੇਲ ਤੇ ਲਿਖ ਦਈਦਾ। ਰੋਂਦਿਆਂ ਨੂੰ ਅੱਗ ਪਿਆਰ ਵਾਲੀ ਸੀਨੇ ਵਿੱਚ ਲਾਈ, ਅੱਗ ਪਿਆਰ ਵਾਲੀ ਸੀਨੇ ਵਿੱਚ ਲਾਈ, ਮੈਨੂੰ ਰੱਖ ਦਿੱਤਾ ਕਰਕੇ ਸ਼ੁਦਾਈ, ਵੇ ਢੋਲਾ ਤੇਰੇ ਇਸ਼ਕੇ ਨੇ ਗਏ, ਵੇ ਢੋਲਾ ਤੇਰੇ ਇਸ਼ਕੇ ਨੇ ਅੱਗ ਪਿਆਰ ਵਾਲੀ ਸੀਨੇ ਵਿੱਚ ਲਾਈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਮੈਂ ਪਹੁੰਚੀ ਹੋਈ ਹਾਂ ਇੱਕ ਐਸੀ ਖਾਸ ਪਰਸਨੈਲਿਟੀ, ਇੱਕ ਖਾਸ ਟੈਲੈਂਟ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਦੇ ਲਈ। ਤੇ ਇਸ ਟਾਈਮ ਉਹਨਾਂ ਦੇ ਘਰ ਦੇ ਬਾਹਰ ਆ ਮੈਂ। ਜਿਸ ਲੜਕੀ ਦੇ ਨਾਲ ਤੁਹਾਨੂੰ ਮੈਂ ਰੂਬਰੂ ਕਰਾਉਣਾ ਹੈ, ਉਹਦੇ ਘਰ ਦੇ ਬਾਹਰ ਮੈਂ ਖੜੀ ਹਾਂ। ਲੜਕੀ ਦਾ ਨਾਮ ਹੈਗਾ ਸ਼ਹਿਨਾਜ਼ ਔਰ ਉਹਦਾ ਜਿਹੜਾ ਟੈਲੈਂਟ ਹੈ ਉਹ ਤੁਸੀਂ ਵੀ ਦੇਖੋਗੇ ਤੇ ਫਿਰ ਤੁਸੀਂ ਕਹੋਗੇ ਵਾਹ ਵਾਹ। ਸੋ ਆਜੋ ਮੇਰੇ ਨਾਲ ਅੰਦਰ ਚੱਲ ਕੇ ਤੁਹਾਨੂੰ ਸ਼ਹਿਨਾਜ਼ ਦੇ ਨਾਲ ਵੀ ਮਿਲਵਾਉਣੀ ਆ ਔਰ ਸ਼ਹਿਨਾਜ਼ ਦੀ ਸਪੈਸ਼ਲਿਟੀ ਕੀ ਹੈ ਔਰ ਸ਼ਹਿਨਾਜ਼ ਕਿੰਨੀ ਕੁ ਜ਼ਿਆਦਾ ਟੈਲੈਂਟਡ ਹੈ, ਇਹਦੇ ਬਾਰੇ ਵੀ ਤੁਹਾਨੂੰ ਅੱਜ ਮੈਂ ਦੱਸਣਾ ਹੈ। ਸੋ ਜ਼ਿਆਦਾ ਦੇਰੀ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਸ਼ਹਿਨਾਜ਼ ਦੇ ਨਾਲ ਗੱਲਬਾਤ।
ਸੋ ਸ਼ਹਿਨਾਜ਼ ਦੇ ਨਾਲ ਤੁਹਾਨੂੰ ਅੱਜ ਮੈਂ ਰੂਬਰੂ ਕਰਾਉਣਾ ਹੈ। ਸ਼ਹਿਨਾਜ਼ ਨੂੰ ਬੇਸ਼ੱਕ ਅੱਖਾਂ ਤੋਂ ਨਹੀਂ ਨਜ਼ਰ ਆਉਂਦਾ, ਅੱਖਾਂ ਦੀ ਰੋਸ਼ਨੀ ਨਹੀਂ ਹੈ ਸ਼ਹਿਨਾਜ਼ ਦੀ, ਪਰ ਸ਼ਹਿਨਾਜ਼ ਦੀ ਆਵਾਜ਼ ਜਿਹੜੀ ਹੈ ਉਹ ਕੋਨੇ-ਕੋਨੇ ਤੱਕ ਪਹੁੰਚਦੀ ਹੈ। ਸ਼ਹਿਨਾਜ਼ ਮਲਟੀ ਟੈਲੈਂਟਡ ਹੈ। ਅੱਖਾਂ ਦੀ ਰੋਸ਼ਨੀ ਨਾ ਹੋਣ ਦੇ ਬਾਵਜੂਦ ਵੀ ਸ਼ਹਿਨਾਜ਼ ਨੂੰ ਦੁਨੀਆ ਵਿੱਚ ਇੰਨਾ ਜ਼ਿਆਦਾ ਪਿਆਰ ਮਿਲਦਾ ਹੈ ਔਰ ਸ਼ਹਿਨਾਜ਼ ਬਹੁਤ ਅੱਛਾ ਗਾਉਂਦੀ ਹੈ। ਸੋ ਸ਼ਹਿਨਾਜ਼, ਪਹਿਲਾਂ ਤੁਸੀਂ ਗਾਣਾ ਗਾ ਕੇ ਸਾਨੂੰ ਦਿਖਾਓ, ਫਿਰ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ।
ਜੀ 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 ਮੈਮ, ਠੀਕ ਹੈ। ਪਿਆਰ ਚੋਂ ਜ਼ਿੰਦਗੀ ਲੱਭਦੀ ਲੱਭਦੀ ਮਰ ਜਾਣਾ ਮੈਂ ਮਰ ਜਾਣਾ, ਹੋ ਦਿਲ ਦੀ ਖੇਡ ਨਾ ਖੇਡੀ ਯਾਰਾ, ਹਰ ਜਾਣਾ ਮੈਂ ਹਰ ਜਾਣਾ। ਖਾਬ ਫੇਰ ਕੋਈ ਝੂਠਿਆ ਦਿਖਾ ਕੇ ਜਾਏਗਾ, ਖਾਬ ਫੇਰ ਕੋਈ ਝੂਠਿਆ ਦਿਖਾ ਕੇ ਜਾਏਗਾ। ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ, ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ। ਖਾਬ ਫੇਰ ਕੋਈ, ਖਾਬ ਫੇਰ ਕੋਈ ਜਦੋਂ ਆਪਣੀ ਮੌਤ ਲਈ ਦੁਆਵਾਂ ਕੋਈ ਮੰਗੇ, ਓ ਜਦੋਂ ਆਪਣੀ ਮੌਤ ਲਈ ਦੁਆਵਾਂ ਕੋਈ ਮੰਗੇ, ਐਸੇ ਵਸਦਿਆਂ ਨਾਲੋਂ ਅਸੀਂ ਉਜੜੇ ਹੀ ਚੰਗੇ। ਲਾਰਾ ਫੇਰ ਕੋਈ ਰੋਂਦਿਆਂ ਨੂੰ ਲਾ ਕੇ ਜਾਏਗਾ, ਓ ਲਾਰਾ ਫੇਰ ਕੋਈ ਰੋਂਦਿਆਂ ਨੂੰ ਲਾ ਕੇ ਜਾਏਗਾ। ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ, ਜਾ ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਪੂਰਾ ਦਾ ਪੂਰਾ ਸ਼ਹਿਨਾਜ਼ ਨੇ ਗਾਣਾ ਸੁਣਾ ਦਿੱਤਾ। ਸ਼ਹਿਨਾਜ਼, ਇਹ ਵੀ ਇੱਕ ਟੈਲੈਂਟ ਆ, ਤੁਸੀਂ ਜੇ ਗਾ ਲੈਂਦੇ ਹੋ। ਮੈਨੂੰ ਹੁਣ ਇਹ ਦੱਸੋ, ਪਹਿਲਾਂ ਗਾਣੇ ਯਾਦ ਕਿਵੇਂ ਕਰਦੇ ਹੋ? ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਗਾਣੇ ਦੇ ਕੀ ਲਿਰਿਕਸ ਨੇ, ਕਿਸ ਤਰ੍ਹਾਂ ਮੈਂ ਯਾਦ ਕਰਨੇ ਨੇ?
ਇੱਕ ਤਾਂ ਗੁਰੂ ਵੀ ਹੁੰਦਾ ਗਾਣੇ ਸਿਖਾਉਣ ਵਾਲਾ ਤੇ ਇੱਕ ਤੇ ਆਪਣਾ ਫੋਨ 'ਚ ਆਪਾਂ ਲਾ ਕੇ ਸੁੱਖੀ ਦੇ ਗਾਣੇ, ਜਿਹੜਾ ਜਿਹੜਾ ਉਹਨਾਂ ਨੇ ਗਾਣਾ ਕਹਿ ਦੇਣਾ ਨਾ, ਆਹ ਆਹ ਵਾਲਾ ਗਾਣਾ ਕਰਕੇ ਆਉਣਾ, ਫਿਰ ਉਸ ਹਿਸਾਬ ਨਾਲ ਆਪਾਂ ਆਪਾਂ ਉਸੇ ਉਸੇ ਹਿਸਾਬ ਨਾਲ ਗਾਣਾ ਕਰਕੇ ਆ ਜਾਈਦਾ।
ਜੀ,
ਜਿਹੜਾ ਗੁਰੂ ਜੀ ਗਾਣਾ ਕਹਿਣਗੇ ਉਹੀ ਫਿਰ ਉਸੇ ਟੈਲੈਂਟ ਦੇ ਹਿਸਾਬ ਨਾਲ ਆਪਾਂ ਗਾਣਾ ਕਰ ਲੈਂਦੇ ਹਾਂ।
ਅੱਛਾ, ਸੋ ਸ਼ਹਿਨਾਜ਼, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਹੈਗੀ ਆ ਛੱਬੀ ਸਤਾਈ ਸਾਲ ਕੁ ਹੋਣੀ ਹੈ।
ਅੱਛਾ ਜੀ, ਤੇ ਅ, ਸ਼ਹਿਨਾਜ਼, ਤੁਸੀਂ ਗਾਉਣਾ ਕਦੋਂ ਤੋਂ ਸ਼ੁਰੂ ਕੀਤਾ ਸੀ? ਕਦੋਂ ਤੁਹਾਨੂੰ ਲੱਗਾ ਕਿ ਤੁਸੀਂ ਗਾ ਲੈਂਦੇ ਹੋ?
ਮੈਨੂੰ ਗਾਉਣ ਦਾ ਤਾਂ ਬਚਪਨ ਦਾ ਬੜਾ ਸ਼ੌਂਕ ਹੈਗਾ, ਮੈਂ ਛੋਟੀ ਹੁੰਦੀ ਗਾਉਂਦੀ ਰਹੀ।
ਹੂੰ
ਉਦੋਂ ਮੈਨੂੰ ਇੱਦਾਂ ਇੰਨਾ ਹਿਸਾਬ ਨਹੀਂ ਹੈਗਾ ਕਿ ਮੈਂ ਇੱਦਾਂ ਗਾ ਸਕਦੀ ਹਾਂ, ਕਿ ਇੱਦਾਂ ਮੇਰੀ ਇੰਟਰਵਿਊ ਕੋਈ ਕਰ ਸਕਦਾ ਆ।
ਹੂੰ ਹੂੰ
ਮੈਂ ਕਦੀ ਨਹੀਂ ਗਾ, ਮੈਨੂੰ ਇਸ ਇੰਨਾ ਹੈਗਾ ਨਹੀਂ ਕਿ ਮੈਂ ਇੰਨਾ ਟੈਲੈਂਟ ਮੇਰੇ 'ਚ ਹੋਊਗਾ ਚਾਹੇ ਨਹੀਂ ਵੀ ਹੋਵੇਗਾ। ਹੁਣ ਇਸ ਤਰ੍ਹਾਂ ਮੇਰੀ ਇੰਨੀ ਦੁਨੀਆ ਇੰਟਰਵਿਊ ਕਰਕੇ ਜਾਂਦੀ ਆ। ਮੇਰਾ ਗਾਣਾ ਲਖਵਿੰਦਰ ਭਾਜੀ ਨੇ ਕਰਾਇਆ ਆ, ਉਹਨਾਂ ਨੇ ਟਰੈਕ ਟਰੂਕ ਮੈਨੂੰ ਕਰਾਇਆ, ਵਧੀਆ ਗਾਣਾ, ਮੇਰਾ ਆਪਣਾ ਗਾਣਾ ਵੀ ਲਿਖਿਆ ਹੋਇਆ ਆ। ਹੋਰ ਵੀ ਗਾਣੇ ਆਪਣੇ ਪਏ ਆ, ਹੋਰ ਵੀ ਆਪਾਂ ਗਾਣੇ ਕਰਨੇ। ਹੋਰ ਰਾਜਪੁਰੇ ਹਰਪੁਰੀਆ ਹੈਗਾ ਆ, ਉਹ ਕਹਿ ਰਹੇ ਆ ਕਿ ਤੁਹਾਨੂੰ ਇੱਕ ਭੇਟ ਦੇਵਾਂਗੇ ਮਾਤਾ ਰਾਣੀ ਜੀ ਦੀ, ਤੇ ਮੈਂ ਕਿਹਾ ਠੀਕ ਹੈ ਭਾਜੀ। ਚਲੋ ਉਹਨਾਂ ਨੇ ਇਸ ਤਰ੍ਹਾਂ ਹੀ ਆਪਾਂ ਇੰਟਰਵਿਊ ਕੀਤੀ ਆ ਤੇ ਉਹਨਾਂ ਨੇ ਇਸ ਤਰ੍ਹਾਂ ਹੀ ਉਹਨਾਂ ਨੇ ਆਪਣੇ ਉਸ ਹਿਸਾਬ ਨਾਲ ਉਹਨਾਂ ਨੇ ਮੇਰੀ ਸਿੱਖੀ ਆ ਤੇ ਉਹਨਾਂ ਨੇ ਮੇਰੀ ਗਾਣਾ ਇਸ ਤਰ੍ਹਾਂ ਉਹਨਾਂ ਨੇ ਸੁਣਿਆ ਤੇ ਕਹਿੰਦੇ ਤੁਸੀਂ ਬਹੁਤ ਅੱਛਾ ਗਾਉਂਦੇ ਆ, ਤੇ ਤੁਹਾਨੂੰ ਕੋਈ ਆਪਣੇ ਕੋਲ ਆਪਣੇ ਵੱਲੋਂ ਭੇਟ ਕੋਈ ਦੇਵਾਂਗੇ ਤੇ ਕੋਈ ਖਰਚਾ ਨਹੀਂ, ਕੋਈ ਤੁਹਾਡਾ ਸਾਰਾ ਕੁਝ ਇਹ ਆਪ ਕਰਾਂਗੇ।
ਅੱਛਾ, ਤੁਸੀਂ ਲਿਖਦੇ ਵੀ ਹੋ?
ਲਿਖਦੇ ਮੇਰੇ ਗੁਰੂ ਜੀ ਲਿਖ ਕੇ ਦਿੰਦੇ ਆ। ਇਸ ਤਰ੍ਹਾਂ ਕੋਈ ਆਪਾਂ ਕੋਈ ਇੱਕ ਹੁਣ ਆਪਣਾ ਗਾਣਾ ਕੀਤਾ ਹੋਇਆ ਲਖਵਿੰਦਰ ਭਾਜੀ ਨੇ ਕਰਾਇਆ ਆ, ਉਹ ਆਪਣਾ ਦੇਵੀ ਭਾਜੀ ਨੇ ਲਿਖ ਕੇ ਦਿੱਤਾ ਹੋਇਆ, ਮੂਲੇ ਚੱਕ ਰਹਿੰਦੇ ਆ।
ਅੱਛਾ ਜੀ, ਅੱਛਾ ਜੀ। ਸੋ ਸ਼ਹਿਨਾਜ਼ ਬੇਸ਼ੱਕ ਦੁਨੀਆ ਦੇ ਰੰਗ ਇੰਜੋਏ ਨਹੀਂ ਕਰ ਸਕਦੀ, ਪਰ ਲੋਕਾਂ ਦੀ ਦੁਨੀਆ, ਅ, ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹਦੇ ਵਿੱਚ ਰੰਗ ਭਰਦੀ ਹੈ ਆਪਣੇ ਗਾਣਿਆਂ ਦੇ ਨਾਲ, ਲੋਕਾਂ ਨੂੰ ਐਂਟਰਟੇਨ ਕਰਦੀ ਹੈ, ਆਪਣੇ ਟੈਲੈਂਟ ਨੂੰ ਤੁਹਾਡੇ ਤੱਕ ਲੈ ਕੇ ਆਉਂਦੀ ਹੈ। ਸੋ ਸ਼ਹਿਨਾਜ਼, ਟੈਲੈਂਟ ਤੁਹਾਡੇ ਬਾਰੇ ਅਸੀਂ ਜਾਣਦੇ ਹਾਂ ਤਾਂ ਹੀ ਅਸੀਂ ਤੁਹਾਡੇ ਤੱਕ ਪਹੁੰਚੇ ਹਾਂ। ਸੋ ਤੁਸੀਂ ਦੇਖ ਨਹੀਂ ਪਾਉਂਦੇ, ਤੁਸੀਂ ਕਿਸੇ ਨੂੰ ਮਤਲਬ ਮਹਿਸੂਸ ਨਹੀਂ ਕਰ ਪਾਉਂਦੇ, ਤੁਹਾਨੂੰ ਤੁਹਾਡੇ ਲਈ ਬਿਲਕੁਲ ਸਾਰਾ ਕੁਝ ਬਲਾਈਂਡ ਹੈ, ਰਾਈਟ? ਸੋ ਤੁਸੀਂ ਇਹ ਇਹ ਤੁਹਾਨੂੰ ਇਹ ਕਿਸ ਤਰ੍ਹਾਂ ਤੁਸੀਂ ਲਾਈਕ ਅਜੀਬ ਨਹੀਂ ਲੱਗਦਾ, ਔਰ ਕਿਉਂ ਰੋਸ਼ਨੀ ਗਈ ਤੁਹਾਡੀਆਂ ਅੱਖਾਂ ਦੀ, ਕਦੋਂ ਗਈ, ਸਾਨੂੰ ਜ਼ਰੂਰ ਥੋੜਾ ਜਿਹਾ ਦੱਸੋ।
ਇਹ ਰੋਸ਼ਨੀ ਬਚਪਨ ਤੋਂ ਹੀ ਗਈ ਆ। ਮੰਮੀ ਨੇ ਬੜੇ ਬੜੇ ਜਗ੍ਹਾ ਇਲਾਜ ਕਰਾਇਆ, ਬੜੇ ਬੜੇ ਹੋਸਪਿਟਲ ਘੁੰਮੇ ਆ, ਬਿਆਸ ਤੱਕ ਵੀ ਮੰਮਾ ਗਏ ਆ। ਤੇ ਕਹਿੰਦੇ ਕਿ ਨਵੇਂ ਮੇਰੀ ਮੰਮੀ ਕਹਿੰਦੀ, ਮੰਮਾ ਕਹਿੰਦੇ ਘਰ ਬੂਹਾ ਵੀ ਵਿਕ ਜਾਵੇ ਮੇਰੇ ਵੱਲੋਂ, ਮੇਰੀ ਧੀ ਦੀਆਂ ਅੱਖਾਂ ਬਣ ਜਾਣ, ਇਸ ਤਰ੍ਹਾਂ ਆਪਣੀ ਲਾਈਫ ਚੰਗੀ ਜੀਵੇ ਕਰੇ। ਚਲੋ ਹੁਣ ਇੰਨਾ ਕੁ ਇੰਨਾ ਕੁ ਹੈਗਾ ਵੀ ਚਲੋ ਜੇ ਮਹਾਰਾਜ ਨੇ ਲਾਈਨ ਲਾਈਟ ਨਹੀਂ ਦਿੱਤੀ ਆ, ਚਲੋ ਮਹਾਰਾਜ ਨੇ ਗੁਣ ਤੇ ਵਧੀਆ ਦੇ ਦਿੱਤਾ ਆਪਣੇ ਵੱਲੋਂ। ਜਦੋਂ ਮੈਂ ਇਹੀ ਮੈਨੂੰ ਇਹੀ ਸ਼ੌਂਕ ਹੈਗਾ ਮੈਂ singer ਬਣਾ, ਆਪਣੇ ਡੈਡੀ ਦਾ ਨਾਮ ਕਰ ਨਾਮ ਰੋਸ਼ਨ ਕਰਾਂ, ਮੁਹੱਲੇ ਵਾਲੇ ਦਾ ਨਾਮ ਰੋਸ਼ਨ ਕਰਾਂ, ਸਾਰੀ ਦੁਨੀਆ ਦਾ ਨਾਮ ਰੋਸ਼ਨ ਕਰਾਂ। ਇੱਥੇ ਲੋਕ ਮੈਨੂੰ ਕਈ ਕਈ ਮਜ਼ਾਕ ਕਰਦੇ ਆ, ਕਈ ਕਹਿ ਦਿੰਦੇ ਤੂੰ ਕਦੇ singer ਬਣ ਨਹੀਂ ਸਕਦੀ ਆ, ਇੰਝ ਕਰ ਕਰ ਨਹੀਂ ਸਕਦੀ ਆ। ਤੇ ਉਹ ਮੈਂ ਕਹਿੰਦੀ ਚਲੋ ਜੋ ਮੇਰਾ ਭਗਵਾਨ ਆ, ਜਾਂ ਮੈਨੂੰ ਆਪਣੇ ਖਾ ਆਪਣੇ ਪੈਰਾਂ 'ਤੇ ਸਟੈਂਡ ਕਰ ਸਕੇ।
ਹਾਂਜੀ। ਅੱਛਾ, ਤੁਸੀਂ ਕਿਹੜੇ ਕਿਹੜੇ ਕਲਾਕਾਰਾਂ ਨੂੰ ਸੁਣਦੇ ਹੋ? ਕਦੇ ਕਿਸੇ ਕਲਾਕਾਰ ਨੂੰ ਲਖਵਿੰਦਰ ਵਡਾਲੀ ਤੋਂ ਇਲਾਵਾ ਹੋਰ ਕਿਸੇ ਨੂੰ ਮਿਲੇ ਹੋ? ਵੈਸੇ ਦੇਖੇ ਤਾਂ ਤੁਸੀਂ ਕੋਈ ਵੀ ਨਹੀਂ ਹੋਣੇ, ਪਰ ਤੁਸੀਂ ਮਤਲਬ ਕਿਸ ਤਰ੍ਹਾਂ ਮਹਿਸੂਸ ਕਰ ਪਾਉਂਦੇ ਹੋ ਉਹਨਾਂ ਨੂੰ? ਅਗਰ ਤੁਸੀਂ ਗਾਣੇ ਵੀ ਸੁਣਦੇ ਹੋ, ਕੀ ਤੁਹਾਨੂੰ ਲੱਗਦਾ ਕਿ ਕਿੱਦਾਂ ਦੀ ਪਰਸਨੈਲਿਟੀ ਹੋ ਸਕਦੀ ਆ?
ਪਰਸਨੈਲਿਟੀ ਤੇ ਮੈਨੂੰ ਆਪਣੇ ਮਨ ਤੋਂ ਪਤਾ ਲੱਗ ਜਾਂਦਾ ਵੀ ਆਹ singer ਦੀ ਪਰਸਨੈਲਿਟੀ ਹੈਗੀ ਆ ਵਧੀਆ।
ਅੱਛਾ ਜੀ। ਹਾਂ।
ਤੇ ਉਹ ਆਪਾਂ ਇਹ ਫਿਰ ਆਪਾਂ ਉਹਨਾਂ ਨੂੰ ਲ- ਸਲੀਮ ਭਾਜੀ ਨੂੰ ਮਿਲੇ ਆ।
ਹੂੰ ਤੁਸੀਂ ਕਦੇ ਦੇਖਿਆ ਨਹੀਂ ਹੈ ਨਾ ਉਹਨਾਂ ਨੂੰ?
ਸਚਿਨ, ਹਾਂ, ਸਚਿਨ ਨੂੰ, ਨਿਰਮਲ ਸਿੱਧੂ ਨੂੰ।
ਹਾਂ। ਅੱਛਾ ਜੀ।
ਇੱਦਾਂ ਆਪਾਂ ਵਾਇਸ ਆਫ ਪੰਜਾਬ 'ਚ ਪਹਿਲੇ ਪਹਿਲੇ ਦਿਨ ਗਿਆ ਸੀ, ਫਿਰ ਉਹਨਾਂ ਨੇ ਆਪਾਂ ਨੂੰ ਸ਼ਗਨ ਪਾਇਆ, ਹਜ਼ਾਰ ਸਲੀਮ ਨੇ ਦਿੱਤਾ, ਹਜ਼ਾਰ ਸਚਿਨ ਨੇ ਦਿੱਤਾ।
ਹਾਂ। ਅੱਛਾ।
ਉਹਨਾਂ ਨੇ ਬੜੇ ਆਪਣੇ ਵਧੀਆ ਕਮੈਂਟ ਦਿੱਤੇ ਹੋਏ ਆ।
ਹਾਂ।
ਫਿਰ ਉਹਨਾਂ ਨੂੰ ਵਧੀਆ ਵਧੀਆ ਕਹਿੰਦੇ ਤੁਸੀਂ ਬੜਾ ਅੱਛਾ ਗਾਉਂਦੇ। ਫਿਰ ਮੈਂ ਇੱਕ ਮੈਂ ਫਸਟ ਰਾਊਂਡ ਗਈ ਹਾਂ, ਚੰਡੀਗੜ੍ਹ ਗਈ, ਤਾਂ ਉੱਥੋਂ ਬਸ ਮੈਂ ਉੱਥੋਂ ਰਿਆਜ਼ ਨਹੀਂ ਨਾ ਕੀਤਾ ਸੀ ਅਤੇ ਉਸ ਤੋਂ ਮੈਨੂੰ ਫਿਰ ਮੈਂ ਇਸ ਤੋਂ ਬਾਹਰ ਆ ਗਈ।
ਅੱਛਾ, ਤੁਸੀਂ ਦੁਬਾਰਾ ਨਹੀਂ ਕਦੀ ਫਿਰ ਟਰਾਈ ਕੀਤਾ ਕਿ ਮੈਂ ਕਿਸੇ ਰਿਐਲਿਟੀ ਸ਼ੋਅ ਦੇ ਵਿੱਚ ਜਾਵਾਂ?
ਦੁਬਾਰਾ ਵੀ ਸ਼ੁਰੂ ਕੀਤਾ ਆ। ਉਹ ਕਹਿੰਦੇ ਸੀ ਮਤਲਬ ਉਹ ਵਾਇਸ ਆਫ ਪੰਜਾਬ 'ਚ ਮੈਂ ਹੁਣ ਜੇ ਗਈ ਹਾਂ, ਉਹ ਕਹਿੰਦਾ ਤੁਹਾਡੀ ਇੰਨੀ ਏਜ ਨਹੀਂ ਹੈਗੀ ਆ, ਅਤੇ ਉਹ ਫਿਰ ਇਸ ਕਰਕੇ ਮੈਂ ਫਿਰ ਗਈ ਨਹੀਂ ਆ। ਐ ਹੁਣ ਵਾਇਸ ਆਫ ਪੰਜਾਬ 'ਚ ਅਤੇ ਹੁਣ ਜਦੋਂ ਖੁੱਲ੍ਹਾ ਸੱਦਾ ਦੇਣਗੇ ਫਿਰ ਆਪਾਂ ਜ਼ਰੂਰ ਜਾਵਾਂਗੇ।
ਤੁਸੀਂ ਕਦੇ ਅ, ਇੱਧਰ ਪੰਜਾਬ ਤੋਂ ਹਟ ਕੇ ਬਾਹਰ ਨਹੀਂ ਕਦੇ ਟਰਾਈ ਕੀਤਾ ਹੋਰ ਰਿਐਲਿਟੀ ਸ਼ੋਜ਼ ਦੇ ਵਿੱਚ?
ਆਪਾਂ ਗਏ ਹਾਂ ਟਿਸੋਨ 'ਤੇ, ਬਸ ਹਿੰਦੀ ਗਾਣੇ 'ਚ ਵੀ ਗਏ ਹੋਏ ਆ, ਹਿੰਦੀ ਗਾਣੇ ਸ਼ੋਅ ਵੀ ਕੀਤੇ ਵਾਹਵਾ, ਅਤੇ ਹੋਰ ਆਪਾਂ ਚੰਡੀਗੜ੍ਹ ਤੱਕ ਵੀ ਗਏ ਆ, ਉੱਥੇ ਵੀ ਦਿੱਲੀ ਤੱਕ ਵੀ ਗਏ ਆ।
ਹੂੰ ਹੂੰ ਹੂੰ
ਸਾਰਾ ਮੇਰੇ ਧਰਮਿੰਦਰ ਸਰ ਖਰਚਾ ਖੁਰਚਾ ਕਰਦੇ ਆ।
ਧਰਮਿੰਦਰ ਕੌਣ?
ਧਰਮਿੰਦਰ ਗਿੱਲ ਹੈਗੇ ਆ, ਉਹ ਮੇਰੇ ਟੀਚਰ ਆ, ਮੇਰੇ ਸਕੂਲ ਦੇ ਹੈਗੇ ਆ।
ਅੱਛਾ ਜੀ, ਅੱਛਾ। ਹੂੰ
ਉਹ ਸਾਰਾ ਕੁਝ, ਕੋਈ ਵੀ ਚੀਜ਼ ਦੀ ਲੋੜ ਪਵੇ, ਕੁਛ ਵੀ ਕਵ ਕਵੇ ਕੁਛ ਵੀ ਮੈਨੂੰ ਉਹਨਾਂ ਨੂੰ ਜਦੋਂ ਤੱਕ ਫੋਨ ਕਰਾਂ, ਸ਼ਹਿਨਾਜ਼ ਨੂੰ ਆਹ ਚੀਜ਼ ਦੀ ਜ਼ਰੂਰਤ ਹੈਗੀ, ਉਸੇ ਵੇਲੇ ਫਿਰ ਮੈਨੂੰ ਉਹ ਕਰਦੇ ਆ। ਫਿਰ ਮੈਂ ਕੁਛ ਨਾ ਜੋ ਵੀ ਫਿਰ ਦਸ ਹਜ਼ਾਰ ਜਿਹੜੇ ਹਰਸਿਮਰਨ ਭਾਜੀ ਆਪਣੇ ਆਉਂਦੇ, ਹਾਰਮੋਨੀਅਮ ਵੀ ਉਹਨਾਂ ਨੇ ਦਿੱਤਾ ਹੋਇਆ, ਅਤੇ ਦਸ ਹਜ਼ਾਰ ਮੈਨੂੰ ਹਰ ਮਹੀਨੇ ਚਾਰ ਮਹੀਨੇ ਬਾਅਦ ਦੇ ਦਿੰਦੇ ਆ।
ਅੱਛਾ ਜੀ।
ਪੈਨਸ਼ਨ ਲਵਾਈ ਉਹਨਾਂ ਨੇ ਮੇਰੀ ਹਰ ਵਾਰੀ।
ਅੱਛਾ ਜੀ, ਤੇ ਮਤਲਬ ਤੁਸੀਂ ਸਕੂਲ ਸਕਾਲ ਵੀ ਨਹੀਂ ਗਏ, ਕੋਸ਼ਿਸ਼ ਕੀਤੀ ਕਦੇ ਕਿ ਪੜ੍ਹਿਆ ਜਾਵੇ ਜਾਂ ਕੁਛ?
ਸਕੂਲ ਹੁਣ ਮੈਂ ਜਾਂਦੀ ਰਹੀ, ਹੁਣ ਮੈਂ ਹਟ ਗਈ ਹਾਂ, ਕਾਫੀ ਦੇਰ ਹੋ ਗਈ ਆ।
ਹੂੰ ਲਿਖ ਲੈਂਦੇ ਹੋ?
ਪਹਿਲਾਂ ਮੈਂ ਜਾਂਦੀ ਰਹੀ ਸੀ। ਬਰੇਲ ਤੋਂ ਆਪਣਾ ਕੰਮ ਕਰੀ, ਜਿਹੜੀ ਬਰੇਲ ਹੁੰਦੀ ਨਾ, ਉਹ 'ਤੇ ਫਿਰ ਜਿੱਦਾਂ ਆਪਾਂ ਕਾਪੀ ਦਾ ਕੱਪ ਨਹੀਂ ਡੇ ਲਿਖੀ ਦੇ ਬਣਾਈ ਦੇ ਆ, ਫਿਰ ਆਪਾਂ ਉਸ ਹਿਸਾਬ ਨਾਲ ਬਰੇਲ 'ਤੇ ਲਿਖ ਦਈਦਾ।
ਅੱਛਾ। ਹੂੰ ਹੂੰ ਅੱਛਾ, ਮਤਲਬ ਸ਼ਹਿਨਾਜ਼ ਨਾਮ ਨੂੰ ਨਾ ਵੈਸੇ ਹੀ ਵਾਰਾ, ਸ਼ਹਿਨਾਜ਼ ਇੱਕ ਪਹਿਲਾਂ ਹੀ ਦੁਨੀਆ ਤੇ ਚਮਕੀ ਪਈ ਹੈ, ਦੂਜੀ ਸ਼ਹਿਨਾਜ਼ ਤਿਆਰ ਹੈ ਦੁਨੀਆ ਤੇ ਚਮਕਣ ਦੇ ਲਈ। ਔਰ ਰਿਆਜ਼ ਕਿੰਨਾ ਕਰਦੇ ਹੋ ਸ਼ਹਿਨਾਜ਼?
ਮੈਂ ਕਰ ਲਈਦਾ ਆਪਣਾ ਰਿਆਜ਼ ਦਸ ਪੰਦਰਾਂ ਮਿੰਟ, ਘੰਟੇ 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 ਬਾਅਦ, ਇੰਨਾ ਕੁ ਘੰਟਾ ਕੁ ਆਪਾਂ ਲਾ ਹੀ ਦਿੰਦੇ ਰਿਆਜ਼ ਕਰਦਿਆਂ ਨੂੰ।
ਅੱਛਾ, ਤੇ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਮੇਰੀ ਫੈਮਿਲੀ ਵਿੱਚ ਹੈਗੇ ਆ ਚਾਰ ਮੇਰੇ ਭੈਣਾਂ ਆ, ਇੱਕ ਮੇਰਾ ਡੈਡੀ ਆ ਅਤੇ ਮੰਮਾ ਜੀ ਮੇਰੀ ਇੱਦਾਂ ਹੋ ਗਈ, ਡੈਥ ਹੋ ਗਈ ਉਹਨਾਂ ਦੀ।
ਕੀ ਹੋਇਆ ਸੀਗਾ ਤੁਹਾਡੇ ਮਾਤਾ ਜੀ ਨੂੰ?
ਇਸ ਤਰ੍ਹਾਂ ਹੀ ਉਹਨਾਂ ਨੂੰ ਬਿਮਾਰ ਬਮੂਰ ਜਿਹੇ ਰਹਿੰਦੇ ਰਹੇ, ਇਸ ਕਰਕੇ ਉਹਨਾਂ ਨੂੰ।
ਤੇ ਹੁਣ ਫਿਰ ਘਰ ਦਾ ਕਿਵੇਂ ਸਰਕਲ ਚੱਲਦਾ ਹੈ ਔਰ ਤੁਹਾਡੀ ਟੇਕ ਕੇਅਰ ਕਿਵੇਂ ਕਰਦੇ? ਕੋਈ ਖਾਸ ਬੰਦਾ ਤੁਹਾਡੇ ਨਾਲ ਰਹਿੰਦਾ ਸਾਰਾ ਦਿਨ? ਕਿਉਂਕਿ ਅ, ਇੱਧਰ ਉੱਧਰ ਵੀ ਜਾਣਾ ਪੈਂਦਾ ਹੈ, ਲੈ ਕੇ ਵੀ ਜਾਣਾ ਪੈਂਦਾ ਹੋਊਗਾ ਤੁਹਾਨੂੰ।
ਨਹੀਂ, ਖਾਸ ਤਾਂ ਮੈਮ ਜੀ ਆਪਣੇ ਕੋਲ ਕੋਈ ਹੈ ਨਹੀਂ ਆ ਖਾਸ ਬੰਦਾ, ਤਾਂ ਕੋਈ ਮੇਰਾ ਭਰਾ ਹੀ ਆ ਜਿਹੜਾ ਛੋਟਾ ਜਿਹਾ।
ਹੂੰ ਹੂੰ
ਇਹੀ ਮੈਨੂੰ ਜਿੱਥੇ ਵੀ ਜਾਣਾ, ਕੋਈ ਪ੍ਰੋਗਰਾਮ 'ਤੇ ਜਾਣਾ ਹੈ, ਕਿਤੇ ਵੀ ਜਾਣਾ ਹੋਵੇ, ਮੇਰਾ ਮੇਰਾ ਭਰਾ ਹੀ ਮੇਰੇ ਨਾਲ ਜਾਂਦਾ, ਹੋਰ ਕੋਈ ਨਹੀਂ।
ਤੁਸੀਂ ਆਪਣੇ ਭੈਣ ਭਰਾ ਵੀ ਨਹੀਂ ਵੇਖੇ ਕਦੇ? ਨਹੀਂ ਵੇਖੇ? ਮੰਮੀ ਵੀ ਨਹੀਂ ਵੇਖੇ ਕਦੇ? ਇਮੇਜਿਨ ਕੀਤਾ ਉਹਨਾਂ ਨੂੰ ਕਿ ਕਿਸ ਤਰ੍ਹਾਂ ਦੇ ਹੋ ਸਕਦੇ ਨੇ?
ਇਮੈਜਿਨ ਤੇ ਆਪਣੇ ਵੇਖਿਆ, ਆਪਣੇ ਮਨ ਨਾਲ ਦਿਲ ਨਾਲ ਵੇਖ ਲਈਦਾ ਆ।
ਗੱਲਾਂ ਕੀ ਕਰਦੇ ਹੁੰਦੇ ਹੋ ਆਪਣੀ ਭੈਣਾਂ ਨਾਲ, ਆਪਣੇ ਭਰਾ ਨਾਲ, ਕਦੇ ਵਿਹਲਾ ਟਾਈਮ ਮਿਲੇ ਤੇ?
ਵੇਲਾ ਟਾਈਮ ਮਿਲੇ ਤਾਂ ਫਿਰ ਮੈਂ ਬਹਿ ਜਾਂਦੀ ਹਾਂ, ਫਿਰ ਆਪਣੀ ਭੈਣ ਨੂੰ ਕਹਿਣਾ ਰੋਟੀ ਪਾ ਕੇ ਦੇ, ਮੈਂ ਖਾਣੀ ਆ। ਫਿਰ ਮੈਂ ਆਪਣੀ ਭੈਣ ਨੂੰ ਕਹਿਣਾ ਹੈ ਵੀ ਕੰਮ ਕਰ ਲੈ ਫਟਾਫਟ ਨਾਲ, ਫਿਰ ਮੈਂ ਵੀ ਉਹਨਾਂ ਨਾਲ ਮਾੜਾ ਮੋਟਾ ਕਰਾ ਦਿੰਦੀ ਜਿੰਨਾ ਕੁ ਮੇਰੇ ਕੋਲ ਹੋਵੇ।
ਅੱਛਾ, ਤੁਸੀਂ ਘਰ ਦਾ ਕੰਮ ਕਰ ਲੈਂਦੇ ਹੋ?
ਜੀ।
ਕੀ ਕਰਦੇ ਹੋ?
ਭਾਂਡੇ ਵੀ ਮਾਂਜ ਲੈਂਦੀ ਹਾਂ, ਬਰਤਨ ਬੁਰਤਨ, ਫਿਰ ਬੋਤਲਾਂ ਬਾਤਲਾਂ ਪਾਣੀ ਪੂਣੀ ਵੀ ਭਰ ਲਈਦਾ।
ਅੱਛਾ ਅੱਛਾ ਅੱਛਾ।
ਹੋਰ ਜਿੰਨਾ ਕੁ ਕੰਮ ਮੇਰੇ ਕੋਲ ਇੰਨਾ ਕੁ ਜਿੰਨਾ ਕੁ ਹੁੰਦਾ ਇੰਨਾ ਕਰ ਲਈਦਾ।
ਓਕੇ, ਸੋ ਸ਼ਹਿਨਾਜ਼, ਹੋਰ ਕੀ ਕੀ ਅ, ਵਧੀਆ ਲੱਗਦਾ ਤੁਹਾਨੂੰ ਸਿੰਗਿੰਗ ਤੋਂ ਇਲਾਵਾ? ਜਿਵੇਂ ਅ, ਆਪਣੀ ਕੋਈ ਪਰਸਨਲ ਚੋਇਸ ਵੀ ਹੁੰਦੀ ਹੈ ਹਨਾ, ਕਿ ਮੈਨੂੰ ਇਦਾਂ ਦੇ ਕੱਪੜੇ ਪਾਉਣੇ ਪਸੰਦ ਨੇ, ਮੈਨੂੰ ਇਦਾਂ ਦੇ ਦਿਖਣਾ ਪਸੰਦ ਹੈ, ਕਿਉਂਕਿ ਮੈਂ ਜਦੋਂ ਆਈ ਸੀਗੀ ਤੁਸੀਂ ਆਪਣੇ ਵਾਲਾਂ ਨੂੰ ਸਵਾਰ ਰਹੇ ਸੀ ਹਨਾ, ਕੰਡੀਸ਼ਨਿੰਗ ਕਰ ਰਹੇ ਸੀ ਵਾਲਾਂ ਦੀ, ਤੇ ਕਿਹੜਾ ਕੰਡੀਸ਼ਨਰ ਲਗਾ ਰਹੇ ਸੀ, ਕੋਈ ਪਤਾ ਤੁਹਾਨੂੰ?
ਮੈਨੂੰ ਮੈਂ ਕੰਡੀਸ਼ਨਰ ਲਾ ਰਹੀ ਟਰੈਸਮੀ।
ਆਏ, <laughs> ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਹੋਰ ਕੀ ਕੀ ਪਸੰਦ ਹੈ?
ਹੋਰ ਮੈਨੂੰ ਪਸੰਦ ਹੈਗਾ ਵਾ ਕੱਪੜੇ ਲੀੜਾ ਵਧੀਆ ਪਾਉਣਾ, ਕਲਰ ਆਪਣੀ ਪਸੰਦ ਦੇ ਪਾਵਾਂ।
ਅੱਛਾ, ਕਿਹੜਾ ਕਲਰ ਪਸੰਦ ਹੈ ਤੁਹਾਨੂੰ?
ਇਹ ਮੈਮ ਮੈਨੂੰ ਬਲੈਕ, ਵਾਈਟ, ਰੈੱਡ ਅਤੇ ਬਲੂ।
ਅੱਛਾ, ਤੁਹਾਨੂੰ ਮਤਲਬ ਜਿਵੇਂ ਇਹ ਕਲਰਸ ਦਾ ਪਤਾ ਲੱਗਦਾ ਹੈ ਕਿ ਬਲੈਕ ਕਿੱਦਾਂ ਦਾ ਹੋਊਗਾ, ਕਾਲਾ ਰੰਗ ਕਿੱਦਾਂ ਦਾ ਹੋਊਗਾ, ਬਲੂ ਕਿੱਦਾਂ ਦਾ ਹੋਊਗਾ, ਇਹ ਚੀਜ਼ਾਂ ਦਾ ਪਤਾ ਹੈ? ਜੇ ਕਲਰਾਂ ਦੀ ਸਿਲੈਕਸ਼ਨ ਕਰਨੀ ਹੋਵੇ ਫਿਰ ਤੁਸੀਂ ਪੁੱਛਦੇ ਹੁੰਦੇ ਹੋ ਆਪਣੀਆਂ ਭੈਣਾਂ ਨੂੰ ਕਿ ਆਹ ਨੀਲੇ ਦੀ ਕਿਹੜੀ ਸ਼ੇਡ ਹੈ, ਕਾਲੇ ਦੀ ਕਿਹੜੀ ਸ਼ੇਡ ਹੈ?
ਜੀ, ਪੁੱਛ ਲਈਦਾ।
ਅੱਛਾ, ਵੈਸੇ ਪਰਸਨਲ ਬਲੈਕ ਲਾਈਕ ਕਰਦੇ ਹੋ ਤੁਸੀਂ ਨਾ?
ਹਾਂ।
ਖਾਣ 'ਚ ਕੀ ਪਸੰਦ ਹੈ?
ਖਾਣ ਨੂੰ ਮੈਮ ਜੋ ਵੀ ਬਣ ਜੇ ਘਰ ਦੇ ਵਿੱਚ ਖਾ ਲਈਦਾ।
ਤੁਸੀਂ ਕੁਕਿੰਗ ਕਰ ਲੈਂਦੇ ਹੋ?
ਹਾਂਜੀ।
ਕੀ ਬਣਾਉਂਦੇ ਹੋ?
ਮੈਨੂੰ ਵੈਸੇ ਭਿੰਡੀ ਵੀ ਬੜੀ ਪਸੰਦ ਹੈਗੀ।
ਹਾਏ, ਚਲੋ ਇੱਕ ਗਾਣਾ ਹੋਰ ਹੋ ਜਾਏ ਫਿਰ।
ਜੀ ਜ਼ਰੂਰ। ਆਪਣੇ ਵੀ ਗਾ ਦਾਂ।
ਹਾਂਜੀ ਹਾਂਜੀ।
ਅੱਗ ਪਿਆਰ ਵਾਲੀ ਸੀਨੇ ਵਿੱਚ ਲਾਈ, ਅੱਗ ਪਿਆਰ ਵਾਲੀ ਸੀਨੇ ਵਿੱਚ ਲਾਈ, ਮੈਨੂੰ ਰੱਖ ਦਿੱਤਾ ਕਰਕੇ ਸ਼ੁਦਾਈ, ਵੇ ਢੋਲਾ ਤੇਰੇ ਇਸ਼ਕੇ ਨੇ ਗਏ, ਵੇ ਢੋਲਾ ਤੇਰੇ ਇਸ਼ਕੇ ਨੇ ਅੱਗ ਪਿਆਰ ਵਾਲੀ ਸੀਨੇ ਵਿੱਚ ਲਾਈ। ਗੱਲਾਂ ਗੱਲਾਂ ਵਿੱਚ ਹੋਰੇ ਕੀ ਕੁਝ ਕਹਿ ਜਵੇ, ਇੰਨਾ ਮਿੱਠਾ ਬੋਲਦਾ ਏ ਜਾਨ ਕੱਢ ਲੈ ਜਵੇ, ਜਾਨ ਕੱਢ ਲੈ ਜਵੇ। ਗੱਲਾਂ ਗੱਲਾਂ ਵਿੱਚ ਹੋਰੇ ਕੀ ਕੁਝ ਕਹਿ ਜਵੇ, ਇੰਨਾ ਮਿੱਠਾ ਬੋਲਦਾ ਏ ਜਾਨ ਕੱਢ ਲੈ ਜਵੇ। ਮੈਨੂੰ ਲੱਗੇ ਜਿਵੇਂ ਮਿਲ ਗਈ ਖੁਦਾਈ, ਮੈਨੂੰ ਲੱਗੇ ਜਿਵੇਂ ਮਿਲ ਗਈ ਖੁਦਾਈ, ਮੈਨੂੰ ਲੱਗੇ ਜਿਵੇਂ ਮਿਲ ਗਈ ਖੁਦਾਈ, ਵੇ ਢੋਲਾ ਤੇਰੇ ਇਸ਼ਕੇ ਨੇ ਗਏ, ਵੇ ਢੋਲਾ ਤੇਰੇ ਇਸ਼ਕੇ ਨੇ ਅੱਗ ਪਿਆਰ ਵਾਲੀ ਸੀਨੇ ਵਿੱਚ ਲਾਈ।
God bless you, God bless you. ਅੱਜ ਤੁਹਾਨੂੰ ਪਤਾ ਤੁਸੀਂ ਕਿਹੜੇ ਰੰਗ ਦਾ ਸੂਟ ਪਾਇਆ ਹੋਇਆ?
ਮੈਮ ਜੀ, ਬਾਈ।
How sweet, how sweet. So ਜ਼ਿੰਦਗੀ ਦੇ ਵਿੱਚ ਨਾ ਸੰਤੁਸ਼ਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਦੁਨਿਆਵੀ ਚੀਜ਼ਾਂ ਦੇ ਮਗਰ ਭੱਜਦੇ ਹਾਂ, ਅਸੀਂ ਕਹਿੰਦੇ ਹਾਂ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਪਰ ਤੁਹਾਨੂੰ ਨਹੀਂ ਪਤਾ ਕਿ ਤੁਸੀਂ ਕਿੰਨੇ ਲੱਕੀ ਹੋ। ਸ਼ਹਿਨਾਜ਼ ਵਰਗਾ ਟੈਲੈਂਟ, ਸ਼ਹਿਨਾਜ਼ ਵਰਗਾ ਹੌਸਲਾ, ਸ਼ਹਿਨਾਜ਼ ਜਿੰਨੀ ਪੇਸ਼ੈਂਸ ਵਾਲੀ ਕੁੜੀ ਹੈ, ਇਹ ਬਹੁਤ ਵੱਡੀ ਮਿਸਾਲ ਹੈ ਕਿ ਇੰਨੇ ਪੇਸ਼ੈਂਸ ਰੱਖ ਕੇ ਫਿਰ ਵੀ ਦੁਨੀਆ ਤੇ ਬਿਨਾਂ ਰੰਗ ਦੇਖੇ ਫਿਰ ਵੀ ਸਾਰੇ ਰੰਗ ਇੰਜੋਏ ਕਰ ਰਹੀ ਹੈ। ਸੋ ਆਪਣੀ ਆਵਾਜ਼ ਦੇ ਨਾਲ ਹਰ ਕਿਸੇ ਨੂੰ ਮੁਰਾ- ਮੁਰੀਦ ਬਣਾ ਕੇ ਰੱਖਿਆ ਹੋਇਆ ਸ਼ਹਿਨਾਜ਼ ਨੇ। ਉਮੀਦ ਕਰਦੇ ਹਾਂ ਸ਼ਹਿਨਾਜ਼, ਤੁਸੀਂ ਆਉਣ ਵਾਲੇ ਟਾਈਮ ਦੇ ਸੁਪਰਸਟਾਰ ਹੋਵੋ, ਲੋਕ ਤੁਹਾਨੂੰ ਪਿਆਰ ਕਰਨ, ਹਰ ਕਿਸੇ ਦੇ ਘਰ ਵਿੱਚ ਪਤਾ ਹੋਵੇ ਕਿ ਸ਼ਹਿਨਾਜ਼ ਜਿਹੜੀ ਆ, ਅਹ ਪਹਿਲਾਂ ਐਕਟਿੰਗ ਵਾਲੀ ਸ਼ਹਿਨਾਜ਼ ਸੀਗੀ, ਹੁਣ ਜਿਹੜੀ ਦੂਜੀ ਸ਼ਹਿਨਾਜ਼ ਆਉਣੀ ਆ ਉਹ ਹੋਵੇ singer. ਤੁਹਾਡਾ ਨਾਮ ਬਹੁਤ ਉੱਚਾ ਹੋਵੇ, ਪਰਮਾਤਮਾ ਕਰੇ ਤੁਸੀਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਕਰਨ ਲਈ। ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ?
ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ singer ਬਣਨਾ ਚਾਹੁੰਦੀ ਹਾਂ, ਵੱਡੀ ਸਟਾਰ ਬਣਨਾ ਚਾਹੁੰਦੀ ਹਾਂ, ਕਿ ਤੁਹਾਡੇ ਵਰਗੇ ਮੇਰੀ ਵੀਡੀਓ ਬਣਾ ਕੇ ਇਹ ਘੱਲਦੇ ਆ, ਖੜਦੇ ਆ, ਤੇ ਮੈਂ ਇਹੀ ਕਿ ਮੈਂ ਕਰਦੀ ਹਾਂ ਵੀ ਮੇਰੀ ਸਪੋਰਟ ਵੱਧ ਤੋਂ ਵੱਧ ਕੀਤੀ ਜਾਵੇ। ਕੋਈ ਮੇਰੀ ਇੱਦਾਂ ਵੀਡੀਓ ਬਣਾ ਕੇ ਲੈ ਜਾਂਦੇ ਤੇ ਫਿਰ ਸਪੋਰਟ ਮੈਨੂੰ ਸਪੋਰਟ ਮੇਰੀ ਕੋਈ ਨਹੀਂ ਕਰਦਾ। ਇੰਨੀ ਕੁ ਬੜੀ ਦੁਨੀਆ ਨੇ ਮੇਰੀ ਵੀਡੀਓ ਬਣਾ ਕੇ ਖੜੀ ਹੈ। ਮੈਂ ਇਹੀ ਚਾਹੁੰਦੀ ਹਾਂ ਵੱਧ ਤੋਂ ਵੱਧ ਮੇਰੇ singer ਮੇਰੀ ਬਾਂਹ ਫੜੋ। ਮੈਂ ਆਪਣੀ ਗਰੀਬਣੀ, ਮੇਰੇ ਆਪਣੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਦੇ ਨਾਲ ਕਰਦੀ ਹਾਂ ਕਿ ਮੇਰੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਕਿ ਬਹੁਤ ਜ਼ਿਆਦਾ।
ਸੋ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ, ਪਲੀਜ਼ ਪਲੀਜ਼ ਇਹ ਦਿਲੋਂ ਰਿਕੁਐਸਟ ਹੈ ਸਾਡੀ ਸਾਰੀ ਟੀਮ ਦੇ ਵੱਲੋਂ ਕਿ ਸ਼ਹਿਨਾਜ਼ ਦੀ ਫੈਮਿਲੀ ਨੂੰ ਔਰ ਸ਼ਹਿਨਾਜ਼ ਨੂੰ ਪੂਰੀ ਪੂਰੀ ਸਪੋਰਟ ਕੀਤੀ ਜਾਏ। ਸ਼ਹਿਨਾਜ਼ ਮਦਰਲੈਸ ਹੈ, ਫਾਦਰ ਜਿਹੜੇ ਨੇ ਉਹ ਦਿਹਾੜੀਆਂ ਕਰਦੇ ਨੇ ਔਰ ਚਾਰ ਭੈਣਾਂ ਨੇ ਸ਼ਹਿਨਾਜ਼ ਹੋਰੀ, ਇੱਕ ਬ੍ਰਦਰ ਹੈ ਛੋਟਾ। ਸ਼ਹਿਨਾਜ਼ ਅ, ਰੋਸ਼ਨੀ ਸ਼ਹਿਨਾਜ਼ ਦੀ ਨਹੀਂ ਹੈਗੀ ਅੱਖਾਂ ਦੀ। ਦੋ ਭੈਣਾਂ ਮੈਰਿਡ ਨੇ, ਇੱਕ ਛੋਟੀ ਸਿਸਟਰ ਇਹਨਾਂ ਦੇ ਨਾਲ ਰਹਿੰਦੀ ਹੈ। ਸੋ ਇਸ ਫੈਮਿਲੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਇਹ ਟੈਲੈਂਟ ਨੂੰ ਵੀ ਸਪੋਰਟ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਅ, ਇਸ ਤਰ੍ਹਾਂ ਦੇ ਟੈਲੈਂਟਸ ਦੇ ਨਾਲ ਤੁਹਾਨੂੰ ਮੈਂ ਹੋਰ ਵੀ ਜ਼ਿਆਦਾ ਰੂਬਰੂ ਕਰਾਉਂਗੀ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।